ਡਿਪਸਾ ਕਿੱਥੇ ਹੋ? ਮੈਂ ਮਾਡਲ ਹੋ ਸੀ, ਬਾਹਰਲੇ ਬੰਦੇ ਫੜੇ ਆ ਜੀ, ਬਠਿੰਡੇ ਦੇ ਬੰਦੇ ਲੋਕਾਂ ਨੂੰ ਧਮਕਾ ਰਹੇ ਵੋਟਾਂ ਨੂੰ।
ਕਾਰਡ ਕਿੱਥੇ ਦਾ? ਕਾਰਡ ਦਾ ਉਹ ਮਾਡਲ ਗੁਰਦੁਆਰੇ ਕੋਲ।
ਹਾਂ ਹਾਂਜੀ, ਮੈਂ ਉੱਥੇ ਫੜੇ, ਇੱਕ ਭੱਜ ਗਏ, ਇੱਕ ਫੜ ਲਿਆ। ਜਲਦੀ ਭੇਜ ਦਿਓ ਭਾਜੀ ਪਲੀਜ਼, ਇੱਕ ਵਾਰੀ ਬੂਥਾਂ ਤੇ ਫੇਰ ਕਾਲਿੰਗ ਕਰਾ ਦਿਓ। ਲੜਾਈ ਝਗੜਾ ਮੈਂ ਚਾਹੁੰਦਾ ਨਹੀਂ, ਪਿਆਰ ਨਾਲ ਜਿਹਨੂੰ ਮਰਜ਼ੀ ਲੋਕ ਵੋਟ ਪਾਉਣ, ਕੋਈ ਕੋਈ ਗੱਲ। ਜਲਦੀ ਗੁਰਦੁਆਰੇ ਦੇ ਬਾਹਰ ਆ ਜਾਓ। ਮਾਡਲ ਇਹ ਨੇਰੀ ਹੈ ਜੀ, ਇਹ ਇਮਾਨਦਾਰ ਸਰਕਾਰ। ਵਰਕਰ ਨਹੀਂ ਹੈਗਾ ਇੱਥੇ, ਵਰਕਰ ਨਹੀਂ ਹੈਗੇ ਇੱਥੇ, ਪੈਸੇ ਨਾਲ ਵਰਕਰ ਨਹੀਂ ਮਿਲੇ।
ਯਾਰ, ਇੱਕ ਮਿੰਟ ਪਰੇ ਹੋ ਭਾਈ। ਲਾਈਵ ਤੇ ਜਿਹੜੇ
ਬਠਿੰਡੇ ਚੱਕ ਕੇ ਆ ਗਏ ਮੂੰਹ। ਦਿੱਤਾ ਕੀ ਪੰਜਾਬ ਨੂੰ? ਏ ਦਿੱਤਾ ਕੀ ਪੂਰੇ ਪੰਜਾਬ ਨੂੰ? ਦੱਸ ਕੀ ਦਿੱਤਾ ਕੀ ਹੈ?
ਉਹ ਤਾਂ ਪਤਾ ਹੈ ਸਾਰਾ।
ਲੁੱਟ ਕੇ ਖਾ ਗਏ ਚੋਰ। ਤੁਹਾਨੂੰ ਮਾਮਾ ਲੋਕਾਂ ਨੇ ਬਾਨਵੇਂ ਐਮਐਲਏ ਬਣਾਏ, ਬਾਨਵੇਂ ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਦੇ ਬਾਨਵੇਂ ਐਮਐਲਏ ਬਣਾਏ, ਗਰੀਬਾਂ ਨੇ ਬਾਨਵੇਂ ਐਮਐਲਏ। ਅੱਜ ਗਰੀਬ ਦੇ ਲੋਕਾਂ ਦੇ ਬੱਚੇ ਲੁੱਟ ਰਹੇ ਹੋ ਤੁਸੀਂ, ਅੱਜ ਐਸ਼ਾਂ ਕਰ ਰਹੇ ਹੋ। ਅਮਰੀਕ ਜੀ, ਐ ਨਾ ਕਰੋ, ਬਾਹਰ ਲੋਕਲ ਬੰਦੇ ਬਿਠਾਓ, ਨਾ ਕਰੋ। ਵੀ ਮੇਰੇ ਭਰਾ ਹੋ ਤੁਸੀਂ, ਮੇਰੇ ਭਰਾ ਹੋ, ਮੇਰੇ ਬਜ਼ੁਰਗ ਹੋ, ਬਾਹਰਲੇ ਬੰਦੇ ਮੇਰੇ ਭਰਾ ਹੋ। ਤੁਹਾਡੇ ਬੱਚੇ, ਤੁਹਾਡੀ ਫੋਟੋ।
ਆ ਦੇਖੋ ਜੀ, ਅਮਰਦੀਪ ਸਿੰਘ ਰਾਜਨ, ਯੂਥ ਪ੍ਰਧਾਨ, ਆਮ ਆਦਮੀ ਪਾਰਟੀ, ਜ਼ਿਲ੍ਹਾ ਬਠਿੰਡਾ। ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ। ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ, ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ। ਆਹ ਦੇਖੋ ਵਿਜ਼ਿਟਿੰਗ ਕਾਰਡ, ਅਮਰਦੀਪ ਸਿੰਘ ਰਾਜਨ, ਪੰਜਾਬ ਜਲ ਸਰੋਤ ਪ੍ਰਬੰਧ ਡਾਇਰੈਕਟਰ।
ਇਹ ਬਦਮਾਸ਼ ਆ ਇਹ। ਦੂਜਾ ਕਿੱਥੇ ਭੱਜਿਆ ਈ ਓਏ? ਦੂਜਾ ਕਿੱਥੇ? ਹਾਂ, ਕਿੱਥੇ ਹੋ? ਕਿੱਥੇ ਭੱਜਿਆ? ਕਿੱਥੇ ਭੱਜਿਆ? ਸੰਨੀ ਆਹਲੂਵਾਲੀਆ ਕਿੱਥੇ ਹੋ? ਮੰਗਾ ਬਦਮਾਸ਼ ਸੰਨੀ ਆਲੂ। ਸੰਨੀ ਉਹ ਕੱਲਾ ਹੀ ਨਾ ਕੋਈ ਹੋਰ? ਸੰਨੀ ਦੇ ਨਾਲ ਕੋਈ ਸੰਨੀ ਨਾਲ, ਸੰਨੀ ਨਾਲ ਮੇਰੇ ਮੈਂ ਉਹਨੂੰ ਕਹਿ ਦੇਣਾ ਸੰਨੀ ਇਹਦੇ ਨਾਲ। ਇਹ ਦੇਖੋ ਜੀ, ਗੁਰਕੇ ਬੁਲਾਏ ਇਹਨਾਂ ਨੇ ਬਠਿੰਡੇ ਤੋਂ, ਲੋੜ ਪੈ ਗਈ ਬਠਿੰਡੇ ਦੇ ਲੋਕਾਂ ਦੀ। ਕਿੱਥੇ ਤੇ ਸੰਨੀ ਆਹਲੂਵਾਲੀਆ ਬੁਲਾਉਣ ਨੂੰ? ਇਹ ਮੇਰੇ ਵੀ ਮੇਰਾ ਪਰਿਵਾਰ ਹੈ, ਇਹ ਵੀ ਮੇਰਾ ਪਰਿਵਾਰ ਹੈ। ਆ ਜਿਹੜੇ ਆਮ ਆਦਮੀ ਬੱਚੇ ਆ, ਮੇਰਾ ਉਹਨਾਂ ਨਾਲ ਪਿਆਰ ਹੈ। ਤੁਸੀਂ ਆ ਕੇ ਬੂਥਾਂ ਤੇ ਬਹਿ ਗਏ ਹੋ। ਤੇਰੀ ਫੋਟੋ ਹੈ, ਤੇਰੀ ਫੋਟੋ ਪਹਿਲੇ ਤੂੰ ਬੂਥ ਤੇ ਬੈਠਾ, ਤੂੰ ਇੱਥੇ ਬਾਅਦ ਤੋਂ ਆਇਆ। ਤੇਰੀ ਫੋਟੋ ਦੇਖੋ, ਮੈਂ ਤੈਨੂੰ ਲੱਭਣ ਨਹੀਂ, ਮੈਂ ਘੰਟੇ ਤੱਕ ਲੱਭ ਲਿਆ। ਹਾਂ, ਸੰਨੀ ਆਹਲੂਵਾਲੀਆ ਨਾਲ, ਸੰਨੀ ਆਹਲੂਵਾਲੀਆ ਚੇਅਰਮੈਨ ਸੀਵਰ ਬੋਰਡ ਦਾ, ਉਹਦੀ ਫੋਟੋ ਹੈ। ਉਹ ਭੱਜ ਗਿਆ, ਇਹ ਰਹਿ ਗਿਆ। ਸੰਨੀ ਆਹਲੂਵਾਲੀਆ ਉਹ ਭੱਜ ਗਿਆ, ਸੰਨੀ ਆਹਲੂਵਾਲੀਆ ਇਹ ਇਹ ਨਾਲ।
ਉਹਦੀ ਫੋਟੋ ਸੀਗੀ ਨਾਲ।
ਹਾਂ ਹੈਗੀ ਆ ਮੇਰੇ ਕੋਲ ਭਾਜੀ, ਮੈਂ ਤਾਂ ਘੰਟਾ ਲੱਭਣ ਡਿਆ। ਕੱਲ ਦੂਜੇ ਪੱਗਾਂ ਪਾਈਆਂ ਰੰਗ ਇਹਨਾਂ ਨੇ। ਇਹ ਲੋਕਾਂ ਨੂੰ ਬਦਮਾਸ਼ ਸਮਝਦੇ ਇੱਥੇ। ਉਹ ਕੈਮਰੇ ਲੱਗੇ ਦੁਕਾਨਾਂ ਤੇ, ਮੱਥੇ ਕੈਮਰੇ ਲੱਗੇ ਆ। ਮਰ ਜਾਏਗਾ, ਝੂਠ ਨਾ ਬੋਲ। ਹਾਂਜੀ, ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ? ਪੰਜਾਬ ਦੇ ਲੋਕ ਰੋ ਰਹੇ, ਤਰਾਹੀ ਤਰਾਹੀ ਕਰ ਰਹੇ। ਨੌਕਰੀਆਂ ਦਿੰਦੇ ਲੋਕਾਂ ਨੂੰ, ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ।
ਕਿੱਦਾਂ ਮਣੀ ਬੈਠੇ ਹੋ? ਤਾਂ ਬੈਠੋ ਬੈਠੋ, ਦਬ ਕੇ ਬੈਠੋ।
ਛੱਡਿਓ ਨਾ ਇਹਨੂੰ ਭਾਜੀ।
ਛੱਡਣਾ ਕਿਹਦਾ ਆਪਾਂ? ਜਿਹੜਾ ਆਂਦਾ ਬਾਹਰਲਾ ਬੰਦਾ, ਲੋਕਲ ਆਪਣੇ ਭਰਾ ਆ ਸਾਰੇ, ਜਿੰਨੇ ਵੀ ਲੋਕ, ਜਿਹੜੀ ਮਰਜ਼ੀ ਪਾਰਟੀ ਟੇਬਲ ਤੇ ਬਹਿਣ, ਸਾਡੀ ਕੋਈ ਗਿਲਾ ਨਹੀਂ ਕਿਸੇ ਨਾਲ। ਬਾਹਰਲਾ ਬੰਦਾ ਨਹੀਂ ਬਹਿਣ ਦੇਣਾ, ਆਪਣੇ ਲੋਕਲ ਬਹਿਣ। ਇਹ ਵੀ ਮੇਰਾ ਭਰਾ ਹੀ ਹੈ। ਪਾਰਟੀ ਅਲੱਗ ਅਲੱਗ ਵਿਚਾਰ ਕੀ ਹੋ ਗਿਆ?
ਦੁਨੀਆ ਦੀ ਮਰਜ਼ੀ ਹੈ, ਤੁਸੀਂ ਏਦਾਂ ਨਾ ਨਾ ਕਰੋ। ਬਾਹਰਲਾ ਬੰਦਾ ਨਹੀਂ ਬੈਠਣਾ ਚਾਹੀਦਾ। ਬਾਹਰਲਾ ਬੰਦਾ ਤੇ ਦਾਰੂ ਵੰਡਣ ਦੇ ਰਾਤੀ। ਕਮਾਲ ਦੀ ਗੱਲ ਹੈ, ਵੋਟ ਜਿਹਨੂੰ ਮਰਜ਼ੀ ਦੁਨੀਆ ਪਾਏ, ਤੁਸੀਂ ਏਦਾਂ ਨਾ ਨਾ ਕਰੋ ਬਾਹਰਲੇ ਬੰਦੇ ਆ ਕੇ। ਸੰਚ ਤੇ ਚੱਲੋ। ਹਾਂ, ਇਹਦਾ ਫੋਨ ਵੀ ਹੁਣ ਉੱਥੇ ਹੀ ਬਰਾਮਦ ਹੋਇਆ ਵਾ।
ਹੋਇਆ ਕੀ? ਤੁਸੀਂ ਕਰਦੇ ਕੀ ਵੀ ਬਦਮਾਸ਼ੀ ਆ ਕੇ ਇੱਥੇ? ਤੁਸੀਂ ਭੈਣਾਂ ਨੂੰ ਡਰਾ ਰਹੇ ਹੋ? ਇਹ ਤੁਹਾਡੀ ਇਨਸਾਨੀਅਤ ਹੈ? ਸ਼ਰਮ ਕਰੋ, ਸ਼ਰਮ।
ਭਾਜੀ, ਤੁਸੀਂ ਇੱਥੇ ਰਹੋ, ਪਹਿਲਾਂ ਪੁਲਿਸ ਬੁਲਾ ਕੇ ਜਾਇਓ।
ਤੂੰ ਆ ਜਾ, ਲੈ ਚਲਾ ਕੇ ਆ ਜਾ, ਤੂੰ ਲੈ ਜਾ ਚਿੱਤਰਾਂ ਨਾਲ ਫੜਿਆ ਹੀ।
ਮੈਂ ਉਹ ਸਾਹਮਣੇ ਆ ਬੂਥ ਦੇ, ਮੈਂ ਸਭ ਕੁਝ ਦੇਖਦੀ ਪਈ ਆ। ਮੈਂ ਬੈਠੀ ਆ, ਦੀਦੀ ਬੈਠੀ ਆ।
ਦੇਖੋ ਦੇਖੋ ਕੌਣ ਹੈ, ਕੌਣ ਹੈ, ਕੌਣ ਹੈ? ਇਹ ਆ ਜਾ ਸੰਨੀ ਦਾ ਬੁਲਾ, ਭਗਵੰਤ ਮਾਨ ਨੂੰ। ਸੰਨੀ ਦਾ ਬੁਲਾ, ਭਗਵੰਤ ਮਾਨ ਨੂੰ ਬੁਲਾ। ਕੀ ਆਪਾਂ ਕ- ਕਿਹੜੇ ਲੋਕਾਂ ਨੂੰ ਜਵਾਬ ਦੋਗੇ ਤੂੰ ਯਾਰ? ਮੇਰੇ ਬੰਦੇ ਨੂੰ ਬੰਦੇ ਨੂੰ ਲੱਭਣ ਨਹੀਂ ਦਿੰਦੇ ਬਾਅਦ ਚੋਂ। ਤੂੰ ਗਲਤੀ ਨਾਲ ਰਹਿ ਗਿਆ। ਉਹ ਲੱਤ ਪਹਿਲੇ ਵੜਦੇ ਆ।